ਸਨ ਸਧੂ ਸ਼ਿਰੂ ਗ੍ਰਾਮਦਾਸਵਾਸ਼ਾ ਜੀ ਦੀ ਬੜੀ ਅਪਰਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਪਾਏ ਮਹਿੰਦਰ ਸਿੰਘ ਜੀ 버밍ਹਮ ਇੰਗਲੈਂਡ ਵਾਲੇ ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ کئی ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਆਸ਼ੇਰ ਤੋਂ ਲੈ ਕੇ ਸੇਵਾ ਚੱਲ ਰਹੀ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ

हरेक साल संगत आज महापुरुषों लाके लैके मैंबर होते हैं तरीबन दस तो ग्यारह बारह महाराज महाराज टाइमिंग नहीं किसी टाइम ला नहीं क्वालिटी एंड क्वालिटी सेवा करनी है तो दवाई जो है रीठे रहा की जाती है रीठा जो प्राथमिक रीठा है तो वो कैमिकल नहीं है इसको ते तो तीन घंटे उबाल तो के उसको साबण बना नैचुरल बाकी नींबू यूज कहते अपना ਡਰਾਈ ਪਾਊਡਰ ਜਿਹ ਉਸ ਕੇ ਤਰੀਕਾ ਜਿਹਦੇ ਜਿੱਥੇ ਨਾ ਖਵਾਬ ਹੁੰਦੇ ਆ ਉਹਦੇ ਉੱਤੇ ਫਾਲਤ ਦੇ ਨਾਲ ਉਸ ਪ੍ਰਸ਼ਨਾਂ ਵੀ ਨਾਲ ਜੱਡੇ ਜਾਂਦੇ ਹੈ ਮੌਰੀ ਕਿਰਪਾ ਨਾਲ ਹੋਇ ਕਿ ਅਸੀਂ ਵਾਪਸ ਆ ਜਾਂਦੇ ਹਾਂ ਇਹ ਖੋਜ ਦਾ ਕਰਕੇ ਸੋਲੂਸ਼ਨ ਕਰਕੇ ਅੱਜ ਦੇਖੋ ਚਾਹਤੋ ਦੇਖ ਨਹੀਂ ਹੁੰਦਾ ਕਿੰਨੇ ਚਮਕਰ ਹੈ ਇਹ ਜੋ ਨਿਦਾਰ 3 ਮੰਥ 10 ਮਿੰਟ ਬਾਅਦ ਸੋਲੂਸ਼ਨ ਦੇ ਨਾਲ ਮਿੱਟੀ ਦੇ ਨਾਲ ਕਾਲੀ ਆ ਜਾਂਦਾ ਕਾਲਾ ਕਾਲਾ ਹੋਰ ਪਰਸੈਂਟ ਕਾਲਾ ਕਾ ਪਾਣੀ ਜੰਮਿਆ ਹੁੰਦਾ স্মੋਕ স্মੋਕ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦਾ ਕੀ ਲੋਕ ਕੀ ਹੈ ਜੀ ਇਸ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਕੀ ਹੋਰ ਮਤਲਬ ਕੁਝ ਸਰਕਾਰਾਂ ਕਰਨ ਗਿਆ ਸਾਨੂੰ ਸੇਵਾ ਮਿਲ ਜਾਂਦੀ ਸਾਨੂੰ ਆਪਣਾ ਲਾਹਤ ਤੁਹਾਨੂੰ ਆਪਣੀ ਲਾਲਜਵੀਂ ਸੇਵਾ ਮਿਲਦੀ ਹੈ ਸਾਡਾ ਸਰ ਇੱਕ ਸਾਫ਼ ਸੇਵਾ ਬਕੀ ਚੱਲ ਰਹੀ ਲਾਹਤ ਪੋਲੀੂਸ਼ਨ ਕੰਟਰੋਲ ਸਰਕਾਰਾਂ ਨਹੀਂ ਕਰਨਾ ਹੈ